ਪਾਉਣਾ ਵਾ ਆਪਾਂ ਤੇ ਐਂ ਨਹੀਂ ਲੰਘ ਜੋ ਫ੍ਰੀ, ਰੁਪਈਆ ਨਹੀਂ ਦੇਣਾ ਇਹਨਾਂ ਨੂੰ। ਨਹੀਂ, ਉਧਰ ਫ੍ਰੀ ਲੰਘਣ ਦੇ ਲੋਕਾਂ ਨੂੰ, ਆਪਾਂ ਨੂੰ ਕੀ ਆ? ਨੁਕਸਾਨ ਹੁੰਦਾ।
ਅੱਜ ਭਾਈ ਮਾਨਾਵਾਲਾ ਟੂਲ ਟੈਕਸ ਜਿਹੜਾ ਇਹ ਜਾਮ ਕੀਤਾ ਵਾ, ਇਸ ਕਰਕੇ ਕਿਉਂਕਿ ਸਾਨੂੰ ਰੋਜ਼ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਰੋਜ਼ ਹੀ ਦਿੱਕਤਾਂ ਦਾ ਵੀ ਅੱਧਾ ਅੱਧਾ ਘੰਟਾ ਨੂੰ ਜੇ ਇੱਥੇ ਟੂਲ ਟੈਕਸ ਤੇ ਪੰਦਰਾਂ ਪੰਦਰਾਂ ਮਿੰਟ ਲੱਗ ਜਾਂਦੇ ਆ। ਅਸੀਂ ਪਹਿਲਾਂ ਵੀ ਸਾਡੇ ਯੂਨੀਅਨ ਦੇ ਨੁਮਾਇੰਦਿਆਂ ਨੇ ਇਹਨਾਂ ਨਾਲ ਗੱਲਬਾਤ ਕੀਤੀ, ਸਾਨੂੰ ਇੱਕ ਜੇ ਟਰੈਕ ਦਿੱਤਾ ਸੀ ਉਹਦੀ ਅਸੀਂ ਲੰਘ ਜਾਂਦੇ ਆ।
ਇੱਕ ਟਰੈਕ ਦਿੱਤਾ ਜਾਵੇ।
ਹੁਣ ਇਹਨਾਂ ਨੇ ਕੀ ਉਹ ਉੱਥੋਂ ਤੱਕ ਕਿਲੋ ਕਿਲੋਮੀਟਰ ਤੱਕ ਜਾਮ ਗਿਆ, ਅੱਧਾ ਅੱਧਾ ਕਿਲੋਮੀਟਰ ਤੱਕ। ਹੈਂ, ਇਹਨਾਂ ਨੂੰ ਆਖਿਆ ਵੀ ਸਾਨੂੰ ਇੱਕ ਟਰੈਕ ਦੇ ਦਿਓ। ਇਹਨਾਂ ਦੀਆਂ ਮਸ਼ੀਨਾਂ ਵੀ ਖਰਾਬ ਆ, ਛੇਤੀ ਚੁੱਕਦੀਆਂ ਨਹੀਂ ਆ। ਇਹ ਜਿਹੜਾ ਜਾਮ ਲੱਗਣ ਦਾ ਕਾਰਨ ਆ ਕਿਉਂਕਿ ਇਹ ਐਕਸਪਾਇਰ ਹੋ ਚੁੱਕਾ ਵਾ ਟੂਲ ਟੈਕਸ, ਫਿਰ ਵੀ ਇਹਨਾਂ ਨੇ ਧੱਕੇ ਨਾਲ ਇਹ ਟੂਲ ਟੈਕਸ ਕੱਟਦੇ ਆ। ਜੇ ਉਹਨੂੰ ਆਖਿਆ ਵੀ ਪਾਸੋਂ ਦੀ ਕਢਾ ਦੇ, ਸਾਡਾ ਫਾਸਟ ਟਰੈਕ ਲੱਗਾ ਵਾ, ਉਹ ਆਂਦਾ ਵੀ ਭਈਆ ਨਹੀਂ ਮੰਨਦਾ।
ਭਈਆ ਨਹੀਂ ਮੰਨਦਾ ਕਹਿੰਦਾ ਸਾਡਾ।
ਭਈਆ ਉਹ ਪੰਜਾਬੀ ਮੁੰਡਾ ਉੱਥੇ ਲੱਗਾ ਵਾ, ਉਹ ਆਂਦਾ ਯਾਰਾਂ ਨੂੰ ਭਈਆ ਝਿੜਕਾ ਮਾਰਦਾ ਇੱਥੇ, ਭਈਆ ਜਿਹੜਾ ਲੱਗਾ ਉਹ ਝਿੜਕਾ ਮਾਰਦਾ ਵਾ, ਕਿਉਂ ਬੱਸਾਂ ਨੂੰ ਕਢਾਉਂਦੇ?
ਹਾਂ, ਝਿੜਕਾ ਮਾਰਦਾ। ਹਾਂ ਹਾਂ,
ਅੱਜ ਜਾਮ 'ਚ ਲੱਗਣ ਆਪੇ ਲੇਟ ਹੋਣਗੇ, ਹੋਣਗੇ, ਆਪਾਂ ਥੋੜਾ ਲੇਟ ਹੋਣਾ। ਇਹਨਾਂ ਦੀ ਵਰਡਿੰਗ ਇਹ ਆ।
ਸਾਤੋਂ ਹਾਂ ਹਾਂ ਸਾਤੋਂ
ਅਸੀਂ ਆਂਦੇ ਸਾਨੂੰ ਇੱਕ ਟਰੈਕ ਬੱਸ ਨੂੰ ਦਿੱਤਾ ਜਾਵੇ, ਕਿਉਂਕਿ ਆਨ ਮਲਾਪਰੀ ਰੂਟ ਆ ਇਹ ਪੰਜਾਬ ਰੋਡਵੇਜ ਦਾ ਮਲਾਪਰੀ ਰੂਟ ਆ, ਇਹ ਬੱਸਾਂ ਮਿੰਟ ਮਿੰਟ ਬਾਅਦ ਜਾਂਦੀਆਂ ਵਾ।
ਹੂੰ
ਅਸੀਂ ਆਂਦੇ ਸਾਨੂੰ ਇੱਕ ਪਾਸਾ ਦਿੱਤਾ ਜਾਵੇ, ਸਾਨੂੰ ਵੀ ਸਾਹਮਣਾ ਕਰਨਾ ਪੈਂਦਾ ਦਿੱਕਤਾਂ ਦਾ ਤੇ ਸਵਾਰੀਆਂ ਨੂੰ ਵੀ ਪਰੇਸ਼ਾਨੀ ਹੁੰਦੀ ਆ।
ਤੇ ਤੁਹਾਨੂੰ ਹੁਣ ਟੋਲ ਪਲਾਜ਼ਾ ਕਿਸੇ ਨੁਮਾਇੰਦੇ ਨਾਲ ਕਿਸੇ ਨੇ ਆ ਕੇ ਗੱਲ ਕੀਤੀ ਕਿ ਨਹੀਂ ਹੁਣ?
ਕਿ ਇਹਨਾਂ ਨੇ ਕਦੀ ਕੋਈ ਕੋਈ ਨਹੀਂ ਆਇਆ, ਉਹ ਆਂਦੇ ਸਾਡੇ ਵੱਲੋਂ ਜੋ ਮਰਜ਼ੀ ਕਰ ਦੋ ਅੰਦਰ।
ਕਿਸੇ ਨੇ ਨੀ ਗੱਲ ਕੀਤੀ। ਲਾ ਦੋ ਉਹਦੇ, ਜੋ ਕੋ ਮਰਜ਼ੀ ਕਰੋ।
ਤੇ ਤੁਸੀਂ ਹੁਣ ਜਾਮ ਕਰਤਾ ਇੱਥੇ?
ਹਾਂਜੀ, ਅਸੀਂ ਹਾਰ ਕੇ ਅੱਕ ਹਾਰ ਕੇ ਬੱਸ ਲਾਈ ਆ।
ਹਾਂ,
ਰੋਜ਼ ਦਿਹਾੜੀ ਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਜੀ।
ਆਪਣਾ ਨਾਮ ਭਾਜੀ?
ਆਪਣਾ ਤਰਸੇਮ ਸਿੰਘ ਹੈ ਜੀ, ਪ੍ਰਧਾਨ ਪੱਟੀ ਡਿਪੂ ਦਾ ਮੈਂ।
ਠੀਕ ਆ, ਠੀਕ ਆ।
ਹਾਂਜੀ,
ਤੇ ਕਦ ਤੱਕ ਖੋਲੋਗੇ ਹੁਣ ਧਰਨਾ ਇਹ?
ਤਾਂ ਜਦ ਤੱਕ ਇਹਨਾਂ ਨਾਲ ਆਪਾਂ ਨੂੰ ਕੋਈ ਗੱਲਬਾਤ ਨਹੀਂ ਹੁੰਦੀ, ਜਿੰਨਾ ਤੱਕ ਮੈਂ ਮਤਲਬ ਕਿ ਕੋਈ ਪ੍ਰਸ਼ਾਸਨ ਆਉਂਦਾ ਨਹੀਂ ਆ, ਜਿੰਨਾ ਚਿਰ ਇਹ ਸਾਨੂੰ ਲਾਈਨ ਨਹੀਂ ਵੱਖਰੀ ਦਿੰਦੇ ਬੱਸਾਂ ਨੂੰ, ਪੀਆਰਟੀਸੀ ਪਨ ਬੱਸ ਨੂੰ ਜਾਂ ਕੋਈ ਵੀ ਆ, ਉਹਨੂੰ ਲਾਈਨ ਨਹੀਂ ਵੱਖਰੀ ਦਿੰਦੇ, ਉਹਨਾਂ ਤੱਕ ਨਹੀਂ ਅਸੀਂ ਕੋਈ ਖੋਲਾਂਗੇ, ਕਿਉਂਕਿ ਇਹਨਾਂ ਦਾ ਲਿਖਤੀ ਸਾਡੇ ਕੋਲ ਪਿਆ ਵਾ
ਇਹਨਾਂ ਦੇ ਕੋਈ ਆਉਂਦੇ ਨਹੀਂ ਉੱਚ ਅਧਿਕਾਰੀ। ਹਾਂ, ਉਹਨਾਂ ਚਿਰ ਅਸੀਂ ਨੀ ਖੋਲਣਾ। ਕੋਈ ਵੀ ਆ। ਹਾਂ,
ਠੀਕ
ਜਿਹੜਾ ਇਹਨਾਂ ਨੇ ਸਾਨੂੰ ਦਿੱਤਾ ਹੈ ਵੀ ਆ ਤੁਹਾਨੂੰ ਲਾਈਨ ਦਿੱਤੀ। ਹੁਣ ਇਹਨਾਂ ਨੇ ਲਾਈਨਾਂ ਸਾਰੀਆਂ ਇੱਕੋ ਜਿਹੀਆਂ ਕਰਤੀਆਂ ਤੇ ਇਹਨਾਂ ਦਾ ਸਿਸਟਮ ਆ ਜਿਹੜਾ ਉਹ ਬਿਲਕੁਲ ਹੀ ਨਿਕੰਮੇ ਨਿਕੰਮਾ ਸਿਸਟਮ ਆ।
ਠੀਕ।
ਇਹ ਨੰਬਰ ਭਰਦੇ ਫੇਰ ਜਾ ਕੇ ਚੁੱਕਦੇ, ਉਹਦਾ ਕਰਕੇ ਜਾਮ ਲੱਗਦਾ ਵਾ।
ਉਹ ਆਨਲਾਈਨ ਨਹੀਂ, ਇਹਨਾਂ ਦਾ ਪਤਾ ਨਹੀਂ ਕੀ ਢਾਂਚਾ ਚਲਾਇਆ।
ਤੇ ਜਿਹੜੀਆਂ ਹੁਣ ਸ- ਬਾਕੀ ਰਾਹਗੀਰ ਜਾ ਰਹੇ ਉਹਨਾਂ ਨੂੰ ਖੱਜਲ ਖੁਆਰੀ ਹੋ ਰਹੀ ਆ।
ਇਹ ਰਾਹਗੀਰ ਸਾਡਾ ਕੋਈ ਮਕਸਦ ਨਹੀਂ ਕਿਸੇ ਨੂੰ ਖਰਾਬ ਕਰਨਾ, ਇਹਨਾਂ ਨੇ ਖਰਾਬ ਕੀਤਾ ਸਾਰਾ ਕੁਝ ਕੀਤਾ ਜਿਹੜਾ, ਅਸੀਂ ਕਿਸੇ ਨੂੰ ਨਹੀਂ ਖਰਾਬ ਕੀਤਾ।
ਅਸੀਂ ਨਹੀਂ ਕਰਦੇ, ਇਹ ਕਰਦੇ ਆ, ਅਸੀਂ ਨਹੀਂ ਕਰਦੇ। ਅਸੀਂ ਮਿੰਨਤਾਂ ਕੀਤੀਆਂ ਇਹਨਾਂ ਦੀਆਂ। ਹਾਂ।
ਇਹਨਾਂ ਗੁੰਡਾਗਰਦੀ ਕੀਤੀ ਆ ਜੀ ਸਾਡੇ ਨਾਲ।
ਇਹ ਕਰਦੇ ਆ। ਪਬਲਿਕ ਨੂੰ ਪੰਜਾਬ ਚ ਆ ਕੇ ਖਰਾਬ ਇਹ ਕਰਦੇ ਆ।
ਸਰਕਾਰ ਤਾਂ
ਭਈਏ ਭਈਏ
ਹਾਂ
ਸਰਕਾਰ ਤਾਂ ਸਰਕਾਰ ਤਾਂ ਅੱਗੇ ਕਹਿ ਰਹੀ ਵੀ ਜੇ ਟੋਲ ਪਲਾਜ਼ੇ ਖਤਮ ਹੋ ਗਏ ਹੁਣ ਬ- ਹਾਂ ਹਾਂ ਹੂੰ
ਹਾਂਜੀ, ਅਸੀਂ ਤਾਂ ਆਖਦੇ ਇਹਦਾ ਸਪੈਰ ਹੋ ਚੁੱਕਿਆ ਤੇ ਕਾਗਜ਼ ਕਢਾਓ, ਸਪੈਰ ਹੋ ਚੁੱਕਾ ਵਾ। ਇੱਥੇ ਭਈਏ ਮੈਨੇਜਰ ਲਾਏ ਆ, ਕੋਈ ਪੰਜਾਬ ਦੇ ਉੱਤੇ ਭਈਏ ਰਾਜ ਕਰਨਗੇ?
ਹਾਂ, ਉਹ ਤੇ
ਕੀ ਗੱਲ, ਪੰਜਾਬੀ
ਹੁਣ ਇਹ ਤੁਹਾਡੀ
ਬੰਦਾ ਹੀ ਨਹੀਂ ਕੋਈ ਲੱਭਾ।
ਮਰ ਗਏ ਆ?
ਹੁਣ ਤੁਹਾਡੀ ਇਹ ਜਿਹੜੀ ਖਬਰ ਸਰਕਾਰ ਤੱਕ ਪਹੁੰਚ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਇਹ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਜਿਹੜੇ ਟੂਲ ਟੈਕਸ ਆ, ਇਹਨਾਂ ਤੋਂ ਗੁੰਡਾਗਰਦੀ ਢਾਈ ਜਾਵੇ, ਯਾਨੀ ਕਿ ਵੀ ਇਹਦੇ ਉੱਤੇ ਗੁੰਡਾਗਰਦੀ, ਫੁੱਲ ਹੀ ਗੁੰਡਾਗਰਦੀ ਦਾ ਨਾਚ ਹੁੰਦਾ ਵਾ। ਐ ਸ਼ਰੇਆਮ ਇਹ ਗਲ ਪੈਂਦੇ, ਰੋਜ਼ ਦਿਹਾੜੀ ਕੋਈ ਨਾ ਕੋਈ ਵੀਡੀਓ ਆਉਂਦੀ ਇਹਨਾਂ ਦੀ।
ਕਾਰ ਵਾਲਿਆਂ ਦੇ ਹੱਥ ਪਾਉਂਦੇ ਆ। ਹਾਂ, ਵੀਹ ਵੀਹ ਬੰਦੇ ਰੱਖੇ ਇੱਥੇ ਆ ਵੇਖੋ।
ਵੀਹ ਵੀਹ ਬੰਦੇ ਲੱਗੇ, ਸਾਡੇ ਦੋ ਬੰਦੇ ਹੁੰਦੇ ਗਲ ਪੈਣ ਲੱਗੇ ਮਿੰਟ ਲਾਉਂਦੇ ਆ।
ਹਾਂ,
ਇਹ ਕਰਕੇ ਅੱਜ ਇਹਨਾਂ ਦਾ ਟੂਲ ਟੈਕਸ ਜਾਮ ਕੀਤਾ ਵਾ। ਅਸੀਂ ਇਹ ਆਨੇ ਵੀ ਇਹਦਾ ਕਾਗਜ਼ ਕਢਾਏ ਜਾਣ, ਇਹਨੂੰ ਜਿਹੜਾ ਵਾ ਬੰਦ ਕੀਤਾ ਜਾਵੇ ਟੂਲ ਟੈਕਸ ਨੂੰ।
ਠੀਕ
ਦਰਬਾਰ ਸਾਹਿਬ ਲੋਕੀ ਪਰਦੇਸੀ ਆਉਂਦੀਆਂ ਗੱਡੀਆਂ ਜਾਂਦੇ, ਉਹਨਾਂ ਨਾਲ ਧੱਕਾ ਕਰਦੇ ਇਹ, ਧੱਕੇ ਨਾਲ ਉਹਨਾਂ ਨਾਲ ਜ਼ਬਰਦਸਤੀ ਕਰਦੇ ਇਹ।
ਅਸੀਂ ਭੈਣ ਦੇ ਯਾਰ ਟੌਫੀਆਂ ਵੇਚਣ ਲੱਗ ਜੀਏ।
ਹਾਂ।
ਠੀਕ ਆ ਜੀ, thank.